ਮੈਂ ਹੈਂਡੀਕੈਪਟ ਸੀ, ਉਹ ਸ਼ਬਦ ਮੈਂ ਤੁਹਾਨੂੰ ਕ- ਕਹਿਣਾ ਨਹੀਂ ਚਾਹੁੰਦਾ, ਮਤਲਬ ਜੀ ਸ਼ਬਦ ਲੋਕ ਯੂਜ਼ ਕਰਦੇ ਸੀ ਮੇਰੇ ਵਾਸਤੇ, ਟੁੰਡਾ ਕਲ ਇਹ ਅੰਗਹੀਣ ਹੈ। ਜਦੋਂ ਮਤਲਬ ਕੇਜਰੀਵਾਲ ਜੀ ਨੂੰ ਪਹਿਲੀ ਵਾਰੀ ਕਿਸੇ ਨੇ ਮਿਹਣਾ ਮਾਰਿਆ ਸੀ ਵੀ ਤੁਸੀਂ ਐਵੇਂ ਕਰੀ ਜਾਂਦੇ, ਰਾਜਨੀਤੀ ਕਰਨੀ ਬੜੀ ਔਖੀ ਆ, ਵੀ ਤੁਸੀਂ ਰਾਜਨੀਤੀ ਪੈਰ ਧਰ ਕੇ ਦੇਖੋ।
ਠੀਕ ਹੈ।
ਮੋਟਰਸਾਈਕਲ ਪਰ ਮੈਂ ਨਹੀਂ ਚਲਾ ਸਕਦਾ, ਗੱਡੀ ਮੈਂ ਨਹੀਂ ਚਲਾ ਸਕਦਾ, ਸਕੂਟਰ ਮੇਰੇ ਕੋਲ ਨਹੀਂ ਸੀਗਾ, ਮੇਰੇ ਕੋਲ ਤਾਂ ਸਾਈਕਲ ਸੀ ਇਕੱਲਾ। ਕਿ ਜਿਵੇਂ ਹੋਰ ਵੀ ਦੂਜੀਆਂ ਪਾਰਟੀ ਦੇ ਮਤਲਬ ਕੀ ਕਰੇਗਾ ਸਾਈਕਲ ਹੈ, ਕੋਈ ਗੱਲ ਨਹੀਂ, ਕਰ ਜਿੰਨਾ ਮਰਜ਼ੀ, ਕੋਈ ਤੈਨੂੰ ਤੁਹਾਨੂੰ ਟੈਨਸ਼ਨ ਨਹੀਂ ਹੈਗੀ, ਨਾ ਤੂੰ ਕੁਛ ਕਰ ਸਕੇ, ਨਾ ਤੁਹਾਡੀ ਪਾਰਟੀ ਕੁਛ ਕਰ ਸਕੇ। ਤਾਂ ਪੋਸਟਰ ਲਾਏ, ਮਤਲਬ ਉੱਥੇ ਦਿੱਕਤ ਆਉਂਦੀ, ਮਤਲਬ ਵੇਖੋ ਮ- ਕੰਧਾਂ 'ਚ ਪੀਣੇ ਸੀਗੇ ਤੇ ਹੱਥਾਂ ਤਾਂ ਪਤਾ ਔਖੇ ਸੀਗੇ।
ਹੂੰ ਚਾਲ ਜੀ, ਮੈਂ ਪਰਮਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਫੁੱਲ ਆਫ ਪੋਜ਼ਿਟਿਵਿਟੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਅਸੀਂ ਅੱਜ ਪਹੁੰਚੇ ਹਾਂ ਮਾਨਸਾ ਦੇ ਭੀਖੀ ਵਿਖੇ ਤੇ ਤੁਹਾਨੂੰ ਅੱਜ ਮਿਲਵਾਉਣ ਜਾ ਰਹੇ ਹਾਂ ਅਸੀਂ ਆਮ ਆਦਮੀ ਪਾਰਟੀ ਦੇ ਥੰਮ੍ਹ ਨਾਲ ਤੇ ਜਿਨ ਬਹੁਤ ਹੀ ਪੁਰਾਣੇ ਵਰਕਰ, ਜਦੋਂ ਆਮ ਆਦਮੀ ਪਾਰਟੀ ਦੀ ਜੋ ਗਠਨ ਜਦੋਂ ਹੋਇਆ ਸੀ ਤਾਂ ਭੀਖੀ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਸ਼ੁਰੂਆਤ ਕੀਤੀ ਤੇ ਇਹਨਾਂ ਤੋਂ ਜਾਣਦੇ ਹਾਂ ਅਸੀਂ ਵੀ ਕਿਵੇਂ ਇਹਨਾਂ ਨੇ ਇਹ ਸ਼ੁਰੂਆਤ ਜਿਹੜੀ ਆਮ ਆਦਮੀ ਪਾਰਟੀ ਨਾਲ ਹੀ ਕਿਉਂ ਕੀਤੀ। ਤੇ ਸਾਡੇ ਨਾਲ ਨੇ ਮੌਜੂਦ ਮਾਸਟਰ ਵਰਿੰਦਰ ਸੋਨੀ ਜੀ। ਸਤਿ ਸ੍ਰੀ ਅਕਾਲ ਜੀ।
ਪਰਮ ਜੀ, ਸਤਿ ਸ਼੍ਰੀ ਅਕਾਲ ਜੀ। ਤੇ
ਤੇ ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ 'ਚ।
ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਮੈਂ ਸਭ ਤੋਂ ਵੱਧ ਧੰਨਵਾਦੀ ਤਾਂ ਫੁੱਲ ਆਫ ਪੋਜ਼ਿਟਿਵਿਟੀ ਜਿਹੜੇ ਤੁਹਾਡੇ ਚੈਨਲ ਤੁਹਾਡਾ, ਉਹਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਹਨੇ ਇੱਕ ਨਿਮਾਣੇ ਜੇ ਵਰਕਰ ਨੂੰ ਮਤਲਬ ਲੋਕਾਂ ਨਾਲ ਸਾਹਮਣੇ ਹੋਣ ਦਾ, ਰੂਬਰੂ ਹੋਣ ਦਾ ਮੌਕਾ ਦਿੱਤਾ। ਤੁਹਾਡਾ ਵੀ ਨਾਲ ਧੰਨਵਾਦ, welcome ਆ ਜੀ।
ਤੇ ਸਾਡੇ ਦਰਸ਼ਕਾਂ ਨੂੰ ਪਹਿਲਾਂ ਅਸੀਂ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪਾਰਟੀ ਦਾ ਸਫ਼ਰ ਸ਼ੁਰੂ ਕੀਤਾ, ਉਹ ਸਿਰਫ ਪਹਿਲਾਂ ਤਾਂ ਤੁਹਾਡੀ ਜਿਹੜੀ ਚੁਆਇਸ ਹੈ ਉਹ ਆਮ ਆਦਮੀ ਪਾਰਟੀ ਹੀ ਕਿਉਂ, ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਆਮ ਆਦਮੀ ਪਾਰਟੀ ਦਾ ਤੁਹਾਡਾ ਸਫ਼ਰ ਹੈ ਉਹ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਤੁਸੀਂ ਇੱਥੋਂ ਤੱਕ ਪਹੁੰਚੇ ਹੋ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਪਰਮ ਜੀ, ਇੱਦਾਂ ਹੁੰਦਾ ਵੀ ਜਿਹੜਾ ਮਤਲਬ ਕੋਈ ਕੀੜੇ ਹੁੰਦੇ ਹਰ ਇੱਕ ਇਨਸਾਨ ਦੇ ਆਪਣੇ ਆਪਣੇ, ਕਿਸੇ ਨੂੰ ਮਤਲਬ ਸੋਸ਼ਲ ਵਰਕ ਕਰਨ ਦਾ ਹੁੰਦਾ, ਕਿਸੇ ਨੂੰ ਰਾਜਨੀਤੀ 'ਚ ਹੁੰਦਾ, ਕਿਸੇ ਨੂੰ ਕਿਸ ਤਰ੍ਹਾਂ। ਵੇਖੋ, ਮੈਂ ਸਟਾਰਟਿੰਗ ਜੀ ਮੇਰੇ ਬ- ਬਚਪਨ 'ਚ ਹੀ ਲਗਨ ਸੀ ਮਤਲਬ ਲੋਕਾਂ ਦੀ ਸੇਵਾ ਕਰਨ ਦੀ, ਲੋਕਾਂ ਨੂੰ ਮਤਲਬ ਮ- ਮਹਿਸੂਸ ਹੁੰਦਾ ਸੀ ਵੀ ਮਤਲਬ ਧੱਕਾ ਹੋ ਰਿਹਾ, ਇਹ ਸਰਕਾਰਾਂ ਕਰ ਰਹੀਆਂ ਨੇ। ਤਾਂ ਮੈਂ ਇੱਕ ਟੀਚਰ ਹੋਣ ਦੇ ਨਾਤੇ ਮੈਂ ਕਲਾਸ 'ਚ ਹੀ ਬੱਚਿਆਂ ਦੀ ਸਮਝਾਉਂਦਾ ਸੀਗਾ ਅਤੇ ਹੌਲੀ ਹੌਲੀ ਮਤਲਬ ਕੀ ਹੈ, ਮਤਲਬ ਇੱਦਾਂ ਹੀ ਕੰਮ ਚੱਲਦਾ ਗਿਆ। ਤਾਂ ਫਿਰ ਮੈਂ ਇੱਕ ਯੂਨੀਅਨ, ਮਤਲਬ ਸਾਡੇ ਫਿਜ਼ੀਕਲੀ ਹੈਂਡੀਕੈਪਡ ਐਸੋਸੀਏਸ਼ਨ, ਸਭ ਤੋਂ ਪਹਿਲਾਂ ਮੈਂ ਉਹ ਜੁਆਇਨ ਕੀਤੀ ਸੀ, ਉਹਦਾ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ ਮਤਲਬ ਤਿੰਨ ਪਲਾਨ ਮੈਂ। ਉਸ ਤੋਂ ਬਾਅਦ ਜਦੋਂ ਮਤਲਬ ਪਹਿਲੀ ਵਾਰੀ ਅੰਨਾ ਹਜ਼ਾਰੇ ਜੀ ਨੇ ਇੱਕ ਮੂਵਮੈਂਟ ਚਲਾਈ ਸੀਗੀ ਮਤਲਬ ਐਂਟੀ ਕਰਪਸ਼ਨਸ, ਅਤੇ ਉਹਨਾਂ ਨੇ ਕਿਹਾ ਸੀ ਵੀ ਮਤਲਬ ਜਿਹੜੇ ਲੋਕ ਔਖੇ ਨੇ ਸੱਤਰ ਸਾਲਾਂ ਦੀ ਮਤਲਬ ਰਾਜਨੀਤੀ ਤੋਂ, ਉਹ ਝੰਡਾ ਚੱਕ ਲੈਣ।
ਠੀਕ ਹੈ।
ਤਾਂ ਉਹ ਦਿਨ ਤੋਂ ਮੈਂ ਆਮ ਆਦਮੀ, ਮਤਲਬ ਉਸ ਟਾਈਮ ਤਾਂ ਆਮ ਆਦਮੀ ਪਾਰਟੀ ਨਹੀਂ ਸੀ, ਤਾਂ ਇੱਕ ਮੂਵਮੈਂਟ ਸੀਗੀ, ਮੈਂ ਇੱਕ ਝੰਡਾ ਚੱਕ ਕੇ ਬਾਜ਼ਾਰ 'ਚ ਅਸੀਂ ਫਿਰੇ ਸੀਗੇ। ਅਤੇ ਕੁਛ ਉਹ ਤੋਂ ਬਾਅਦ ਸਾਡੇ ਪੰਜ ਸੱਤ ਬੰਦੇ ਹੋਰ ਸੀ ਭਿੱਖੀਏ, ਸੰਦੀਪ ਮਹਿਤਾ ਜੀ ਸੀਗੇ, ਮੋਹਣੀ ਸੀਗੇ, ਉੱਥੋਂ ਮਤਲਬ ਇੱਕ ਇਹ ਸ਼ੁਰੂਆਤ ਹੋ ਗਈ ਸੀ ਇੱਕ ਮਤਲਬ ਮੂਵਮੈਂਟ ਦੀ।
ਠੀਕ ਹੈ।
ਹੌਲੀ ਹੌਲੀ ਫਿਰ ਇੱਦਾਂ ਮਤਲਬ ਦੋ ਹਜ਼ਾਰ ਚੌਦਾਂ 'ਚ ਜਦੋਂ ਮਤਲਬ ਇਲੈਕਸ਼ਨਸ ਹੋਏ ਨੇ ਆਪਣੇ ਐਮ ਪੀ ਦੇ, ਉਦੋਂ ਜਸਰਾਜ ਜੱਸੀ ਜੀ ਸਾਡੇ ਇੱਥੇ ਆਏ ਸੀਗੇ ਅਤੇ ਉਦੋਂ ਮਤਲਬ ਇਹ ਲੱਗਣ ਲੱਗ ਗਈ ਸੀਗੀ ਵੀ ਆਪਾਂ ਸੋਚਣਾ ਵੀ ਇੱਕ ਜਿਹੜਾ ਇਹ ਗੰਦ ਹੈ ਸਾਫ਼ ਕਰਨਾ, ਉਹ ਵੀ ਝਾੜੂ ਨਾਲ ਹੋਣਾ ਗਾ।
ਠੀਕ ਹੈ।
ਤਾਂ ਸ ਮਨ 'ਚ ਮੈਂ ਹੋ ਗਿਆ ਸੀ ਵੀ ਸ਼ਾਇਦ ਅੱਜ ਉਹ ਮੌਕਾ ਮਿਲ ਗਿਆ ਜੀ ਲੋਕਾਂ ਦੀ ਸੇਵਾ ਕਰਨ ਦਾ, ਇੱਕ ਮਤਲਬ ਜਜ਼ਬਾ ਮਿਲ ਗਿਆ ਸੀਗਾ ਇੱਕ।
ਵੀ ਪਸੰਦੀਦਾ ਪਾਰਟੀ ਜਿਹੜੀ ਵੀ ਆਪਾਂ ਕਹੀਏ ਵੀ ਸਾਫ਼ ਮਤਲਬ ਸੁਥਰੀ ਪਾਰਟੀ ਤੁਹਾਨੂੰ ਮਿਲੀ ਤੇ ਤੁਸੀਂ ਉਸ ਨੂੰ ਚੁਣਿਆ।
ਹਾਂਜੀ ਹਾਂਜੀ ਹਾਂਜੀ, ਸਾਫ਼ ਸੁਥਰੀ, ਬਿਲਕੁਲ, ਹਾਂਜੀ ਹਾਂਜੀ, ਜੀ ਜੀ ਜੀ, ਬਿਲਕੁਲ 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 ਜੀ, ਬਿਲਕੁਲ ਜੀ।
ਤੇ ਸਫ਼ਰ ਕਿੱਦਾਂ ਦਾ ਰਿਹਾ ਇਹ ਸਾਰਾ?
ਸਫ਼ਰ ਤਾਂ ਪਰਮਜੀਤ ਤੁਸੀਂ ਯਕੀਨ ਕਰੋਗੇ ਬਹੁਤ ਹੀ ਔਖਾ ਸਫ਼ਰ ਹੈਗਾ ਮੇਰੇ ਵਾਸਤੇ।
ਓਕੇ,
ਮਤਲਬ ਤੁਸੀਂ ਇੱਦਾਂ ਮੰਨਣਾ, ਮਤਲਬ ਜਦੋਂ ਮੈਂ ਸਟਾਰਟ ਕੀਤਾ ਸੀਗਾ, ਮਤਲਬ ਉਸ ਟਾਈਮ ਸਭ ਤੋਂ ਪਹਿਲਾਂ ਤਾਂ ਜਿਹੜੀ ਮੂਵਮੈਂਟ ਚੱਲੀ ਸੀ, ਅਸੀਂ ਮਤਲਬ ਪੰਦਰਾਂ ਸੋਲਾਂ ਜਾਣੇ ਸੀਗੇ, ਮਤਲਬ ਸੰਦੀਪ ਮਹਿਤਾ ਜੀ ਸੀਗੇ, ਮੋਹਣੀ ਸੀਗੇ, ਹੋਰ ਕਾਫੀ ਜੀ ਸੀ। ਅਸੀਂ ਮਤਲਬ ਪਹਿਲਾਂ ਵੈਸੇ ਪਿੰਡ ਵੈਸੇ ਹੀ ਬਾਜ਼ਾਰ 'ਚ ਅਸੀਂ ਕੋਈ ਮਤਲਬ ਕੈਂਡਲ ਮਾਰਚ ਕੱਢ ਲਿਆ, ਜਿਸ ਤਰ੍ਹਾਂ ਮਤਲਬ ਅੰਨਾ ਹਜ਼ਾਰੇ ਦੀ ਮੂਵਮੈਂਟ ਚੱਲਦੀ ਸੀ, ਉਸ ਤਰ੍ਹਾਂ ਅਸੀਂ ਜਿਵੇਂ ਹੀ ਪ੍ਰੋਗਰਾਮ ਹੁੰਦਾ ਸੀ ਦਿੰਦੇ ਉਹ ਮਤਲਬ ਦਿੱਲੀ 'ਚ, ਉੱਥੇ ਅਸੀਂ ਮੂਵਮੈਂਟ ਚੱਲਦੀਆਂ ਰਹੀਆਂ।
ਠੀਕ ਹੈ।
ਅਤੇ ਉਹ ਤੋਂ ਬਾਅਦ ਹੌਲੀ ਹੌਲੀ ਸਿਸਟਮ ਵੱਧਦਾ ਗਿਆ ਇਹ।
ਓਕੇ,
ਫਿਰ ਕੀ ਹੋ ਗਿਆ ਬਾਅਦ 'ਚ, ਮਤਲਬ ਜਦੋਂ ਇਹ ਪਾਰਟੀ ਦਾ ਗਠਨ ਹੋਇਆ ਨਾ, ਜਦੋਂ ਮਤਲਬ ਕੇਜਰੀਵਾਲ ਜੀ ਨੂੰ ਪਹਿਲੀ ਵਾਰੀ ਕਿਸੇ ਨੇ ਮਿਹਣਾ ਮਾਰਿਆ ਸੀ ਵੀ ਤੁਸੀਂ ਐਵੇਂ ਕਰੀ ਜਾਂਦੇ, ਰਾਜਨੀਤੀ ਕਰਨੀ ਬੜੀ ਔਖੀ ਆ, ਵੀ ਤੁਸੀਂ ਰਾਜਨੀਤੀ ਪੈਰ ਧਰ ਕੇ ਦੇਖੋ।
ਠੀਕ ਹੈ, ਠੀਕ ਹੈ,
ਤਾਂ ਉਹ ਮਤਲਬ ਉਦੋਂ ਮਤਲਬ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਦਾ ਗਠਨ ਕਰਕੇ ਜਦੋਂ ਦੱਸਿਆ, ਇੱਕ ਝਾੜੂ ਯਾਤਰਾ ਸ਼ੁਰੂ ਕੀਤੀ ਸੀ ਪਹਿਲਾਂ, ਤੁਹਾਡੇ ਯਾਦ ਹੋਵੇ ਸਾਰੇ ਪੰਜਾਬ 'ਚ ਝਾੜੂ ਦੀ ਯਾਤਰਾ ਸ਼ੁਰੂ।
ਠੀਕ ਹੈ। ਹਾਂਜੀ ਹਾਂਜੀ,
ਸਾਡੇ ਉਦੋਂ ਜੀਵਨ ਫੌਜੀ ਸੀ, ਹੁਣ ਤਾਂ ਸਵਰਗਵਾਸ ਹੋ ਗਏ ਅਤੇ ਤੇਰ੍ਹਾਂ ਤਰੀਕ ਨੂੰ ਭੋਗ ਵੀ ਉਹਨਾਂ ਦਾ। ਅਤੇ ਉਹ ਲੱਗ ਕੇ ਅਸੀਂ ਝਾੜੂ ਯਾਤਰਾ ਕੱਢੀਆਂ, ਲੋਕਾਂ ਨੂੰ ਮੈਂ ਦੱਸਿਆ ਜਾ ਕੇ, ਕਹਿੰਦੇ ਝਾੜੂ ਕਿਉਂ ਚੁਣਿਆ ਗਿਆ? ਝਾੜੂ ਦਾ ਮਤਲਬ ਇਹ ਸੀ ਵੀ ਜੇ ਆਪਾਂ ਸੁਬਾਹ ਜਦੋਂ ਘਰ ਸਾਫ਼ ਕਰਦੇ ਹਾਂ, ਗੰਦ ਬਾਹਰ ਕੱਢਦੇ ਹਾਂ, ਤਾਂ ਉਹ ਰਾਜਨੀਤੀ ਦਾ ਗੰਦ ਬਾਹਰ ਕੱਢਣ ਵਾਸਤੇ ਝਾੜੂ ਨੂੰ ਚੁਣਿਆ ਗਿਆ ਸੀਗਾ।
ਬਿਲਕੁਲ।
ਤਾਂ ਉਹ ਅਸੀਂ ਝਾੜੂ ਚੱਕ ਲਿਆ ਸੀ ਉਦੋਂ, ਤਾਂ ਅਸੀਂ ਝਾੜੂ ਯਾਤਰਾ ਵੀ ਕੱਢੀਆਂ ਅਤੇ ਲੋਕਾਂ ਨੂੰ ਮਤਲਬ ਅਵੇਅਰ ਵੀ ਕੀਤਾ ਵੀ ਹੁਣ ਤੂੰ ਸੱਤਰ ਸਾਲਾਂ ਜਿਹੜੀ ਰਾਜਨੀਤੀ ਦੇਖ ਲਈ ਆ, ਪਰਖ ਲਈ ਆ, ਤਾਂ ਇੱਕ ਨਵੀਂ ਜਿਹੜੀ ਰਾਜਨੀਤੀ ਆਮ ਲੋਕਾਂ ਦੇ ਧੀ ਪੁੱਤ ਆਏ ਹੋਏ ਨੇ, ਲੋ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਠੀਕ ਹੈ ਜੀ। ਹੂੰ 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 ਹੂੰ
ਤਾਂ ਉਸ ਤੋਂ ਬਾਅਦ ਸ਼ੁਰੂਆਤ ਕਰਤੀ ਸੀਗੀ ਅਤੇ ਲੋਕ ਮੈਨੂੰ ਬੜਾ ਮਜ਼ਾਕ ਕਰਿਆ ਕਰਦੇ ਸੀਗੇ ਜਦੋਂ ਮਤਲਬ ਅਸੀਂ ਜਾਂਦੇ ਹੁੰਦੇ ਸੀ, ਆਖਣੇ ਤੂੰ ਇਕੱਲਾ ਕੀ ਕਰ ਦੇਂਗਾ। ਮੈਂ ਹੈਂਡੀਕੈਪਟ ਸੀ, ਉਹ ਸ਼ਬਦ ਮੈਂ ਤੁਹਾਨੂੰ ਕ- ਕਹਿਣਾ ਨਹੀਂ ਚਾਹੁੰਦਾ, ਮਤਲਬ ਜੀ ਸ਼ਬਦ ਲੋਕ ਯੂਜ਼ ਕਰਦੇ ਸੀ ਮੇਰੇ ਵਾਸਤੇ, ਟੁੰਡਾ ਕਲਾ, ਇਹ ਅੰਗਹੀਣ ਹੈ, ਅਤੇ ਮਤਲਬ ਮਜ਼ਾਕ ਵੀ ਮੇਰਾ ਉਡਾਇਆ ਜਾਂਦਾ ਸੀ। ਟੋਪੀ ਮੇਰੇ ਲੱਗੇ ਹੋਣਗੀ, ਮੈਂ ਟੋਪੀ ਲਈ ਹੋਈ ਹੈ, ਇਹ ਟੋਪੀ ਲੈ ਕੇ ਜਦੋਂ ਜਾਂਦਾ ਮਤਲਬ ਸ਼ਹਿਰ 'ਚ ਮੈਂ ਜਾਂ ਦੱਸਦਾ ਜਾ ਕੇ, ਤਾਂ ਬੜਾ ਮਜ਼ਾਕ ਕਰਦੇ ਮੈਨੂੰ, ਮੈਨੂੰ ਦੁੱਖ ਵੀ ਲੱਗਦਾ, ਪਰ ਹੌਸਲਾ ਨਹੀਂ ਛੱਡਿਆ ਮੈਂ ਕਿ ਮਨ 'ਚ ਇੱਕ ਜਜ਼ਬਾ ਸੀਗਾ ਵੀ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਇੱਕ ਵਧੀਆ ਸਮਾਜ ਜਿਹੜਾ ਮਤਲਬ ਇਹ ਜਿਹੀ ਸਰਕਾਰ ਬਣਾਉਣੀ ਹੈ ਜਿਹੜੇ ਲੋਕਾਂ ਦੇ ਹਿੱਤ ਲਈ ਕੰਮ ਕਰੇ।
ਬਿਲਕੁਲ ਬਿਲਕੁਲ
ਤਾਂ ਉੱਥੋਂ ਮਤਲਬ ਇਹ ਲੱਗਿਆ ਵੀ ਆਪਾਂ ਆਮ ਆਦਮੀ ਪਾਰਟੀ ਹੈ ਜੀ, ਪਾਰਟੀ ਜਿਹੜੀ ਕਿ ਮਤਲਬ ਆਮ ਲੋਕਾਂ ਲਈ ਕੁਛ ਕਰ ਸਕਦੀ ਹੈ, ਉਹ ਮੈਂ ਪਤੀ ਕਰਕੇ ਦਿਖਾਤਾ ਕੇਜਰੀਵਾਲ ਜੀ ਨੇ।
ਬਿਲਕੁਲ। ਸਾਡਾ ਸਵਾਲ ਇਹੀ ਹੈ ਵੀ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਕਿਤੇ ਸਾਰੇ ਅੰਗ ਹੋਣ ਦੇ ਬਾਵਜੂਦ ਕੁਛ ਲੋਕ ਜਿਹੜੇ ਕੰਮ ਨਹੀਂ ਕਰਦੇ, ਸੇਵਾ ਨਹੀਂ ਕਰਦੇ ਦੇਸ਼ ਦੀ, ਅਤੇ ਇਹਨਾਂ ਨੇ ਹੈਂਡੀਕੈਪਡ ਹੋਣ ਦੇ ਬਾਵਜੂਦ ਐਡੀ ਸੇਵਾ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਨਿਭਾ ਰਹੇ ਨੇ। ਅਤੇ ਤੁਸੀਂ ਹੈਂਡੀਕੈਪਡ ਹੋ ਅਤੇ ਇਹ ਇਸ ਸਫ਼ਰ ਨੂੰ ਜਿਹੜਾ ਤੁਸੀਂ ਇੱਥੋਂ ਤੱਕ ਪਹੁੰਚਾਇਆ, ਉਸ ਦੇ ਵਿੱਚ ਕਿੰਨੀਆਂ ਕਿੰਨੀਆਂ ਮੁਸ਼ਕਿਲਾਂ ਜਿਹੜੀਆਂ ਸਾਹਮਣੇ ਆਈਆਂ, ਉਹ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ।
ਪਰਮ ਜੀ, ਮੁਸ਼ਕਿਲਾਂ ਤਾਂ ਦੇਖੋ ਸਭ ਤੋਂ ਪਹਿਲਾਂ ਕੀ ਸੀਗਾ, ਮੰਨ ਲਓ ਹਰ ਇੱਕ ਪਾਸ ਜਿਹੜਾ ਹੁਣ ਸਮਾਂ ਬਹੁਤ ਵੱਡਾ ਸਮ ਇਲੈਕਟ੍ਰੋਨਿਕ ਦਾ ਜਾਂ ਮਤਲਬ ਇੰਨਾ ਜ਼ਿਆਦਾ ਉਹ ਸੀ, ਮੈਨੂੰ ਮੋਟਰਸਾਈਕਲ ਵਗੈਰਾ ਮੈਂ ਨਹੀਂ ਚਲਾ ਸਕਦਾ, ਗੱਡੀ ਮੈਂ ਨਹੀਂ ਚਲਾ ਸਕਦਾ, ਸਕੂਟਰ ਮੇਰੇ ਕੋਲ ਨਹੀਂ ਸੀਗਾ, ਮੇਰੇ ਕੋਲ ਇੱਕ ਸਾਈਕਲ ਸੀ ਇਕੱਲਾ।
ਅੱਛਾ,
ਮੈਂ ਕੀ ਕਰਦਾ ਸੀ, ਜਦੋਂ ਪ੍ਰਚਾਰ ਕਰਨਾ ਹੁੰਦਾ ਸੀ ਮੈਂ ਸਾਈਕਲ ਲੈ ਕੇ ਜਾਂਦਾ ਸੀਗਾ, ਤਾਂ ਉਹ ਸਾਈਕਲ ਲੈ ਕੇ ਮੈਂ ਮਤਲਬ ਡੋਰ ਟੂ ਡੋਰ ਗਿਆ ਮੈਂ।
ਇਹ ਬਹੁਤ ਵੱਡੀ ਗੱਲ ਹੈ ਜੋ ਸਾਈਕਲ ਦੇ ਉੱਪਰ ਇਹਨਾਂ ਨੇ ਪ੍ਰਚਾਰ ਕੀਤਾ, ਬਹੁਤ ਵੱਡੀ ਗੱਲ ਹੈ। ਅਤੇ ਕੋਈ ਵੀ ਪ੍ਰਚਾਰਕ ਜੇ ਆਪਾਂ ਦੇਖੀਏ ਤਾਂ ਗੱਡੀਆਂ ਦੇ ਵਿੱਚ ਪ੍ਰਚਾਰਕ ਪਹੁੰਚਦੇ ਨੇ ਪ੍ਰਚਾਰ ਕਰਨ ਲਈ। ਤੇ ਵਰਿੰਦਰ ਸੋਨੀ ਜੀ, ਤੁਸੀਂ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਵਿੱਚ, ਜਿਹੜਾ ਸਾਈਕਲ ਦੇ ਉੱਪਰ ਤੁਸੀਂ ਸਫ਼ਰ ਸ਼ੁਰੂ ਕੀਤਾ ਹੈ।
ਬਿਲਕੁਲ ਜੀ ਬਿਲਕੁਲ। ਤਾਂ ਤੁਸੀਂ ਯਕੀਨ ਨਹੀਂ ਕਰਨਾ, ਮਤਲਬ ਜਦੋਂ ਮੈਂ ਜਾਂਦਾ ਲੋਕ ਮੈਨੂੰ ਮਜ਼ਾਕ ਵਗੈਰਾ ਕਰਦੇ। ਕਈ ਵਾਰ ਸਾਈਕਲ ਦੀ ਚੈਨ ਉਤਰ ਜਾਂਦੀ ਸੀ ਤਾਂ ਹੱਥ ਨਾਲ, ਤੁਸੀਂ ਯਕੀਨ ਨਹੀਂ ਮੰਨਣਾ, ਮੈਨੂੰ ਬੜਾ ਦਿੱਕਤ ਆਉਂਦੀ ਸੀਗੀ। ਤਾਂ ਮੈਂ ਸਾਈਡ 'ਤੇ ਲਾ ਕੇ ਸਟੈਂਡ ਸਟੈਂਡ ਤੋਂ ਮੈਂ ਚੈਨ ਚੜਾਉਂਦਾ ਅਤੇ ਮਜ਼ਾਕ ਨੂੰ ਹੱਸਦੇ। ਅਤੇ ਹੋਰ ਮੈਂ ਜਦੋਂ ਜਾਂਦਾ ਘਰਾਂ 'ਚ ਮਿਲਦਾ ਜਾ ਕੇ, ਜੋ ਹੋਰ ਵੀ ਦੂਜੀਆਂ ਪਾਰਟੀ ਦੇ, ਮਤਲਬ ਕੀ ਕਰੇਗਾ ਸਾਈਕਲ ਹੈ, ਕੋਈ ਗੱਲ ਨਹੀਂ, ਕਰ ਜਿੰਨਾ ਮਰਜ਼ੀ, ਕੋਈ ਤੈਨੂੰ ਤੁਹਾਨੂੰ ਟੈਨਸ਼ਨ ਨਹੀਂ ਹੈਗੀ, ਨਾ ਤੂੰ ਕੁਛ ਕਰ ਸਕੇ, ਨਾ ਤੁਹਾਡੀ ਪਾਰਟੀ ਕੁਛ ਕਰ ਸਕੇ।
ਠੀਕ ਹੈ।
ਮਤਲਬ ਉਦੋਂ ਮਨ 'ਚ ਲੱਗਦਾ ਵੀ ਕੋਈ ਗੱਲ ਨਹੀਂ, ਚੁੱਪ ਕਰ, ਸਭ ਦੀ ਗੱਲਾਂ ਸੁਣੀ ਗਏ।
ਓਕੇ।
ਫਿਰ ਮਤਲਬ ਤੁਸੀਂ ਐਂ ਦੇਖੋ ਵੀ ਲੋਕਾਂ ਦਾ ਰਿਸਪੋਂਸ ਇੰਨਾ ਵਧੀਆ ਮਿਲਿਆ ਮੈਨੂੰ। ਅਤੇ ਮੈਂ ਲੋਕਲ ਸੀਗਾ, ਲੋਕ ਮੈਨੂੰ ਜਾਣਦੇ, ਇੱਕ ਟੀਚਰ ਸੀ ਮੈਂ, ਬੱਚੇ ਮੇਰੇ ਕੋਲ ਪੜ੍ਹਦੇ ਸੀ, ਉਹਦੇ ਕਰਕੇ ਮੇਰਾ ਮਤਲਬ ਰਸੂਖ ਸੀ ਲੋਕਾਂ ਨਾਲ।
ਹੂੰ।
ਕੁਛ ਮੈਂ ਸਮਾਜ ਸੇਵਾ ਦੇ ਕੰਮ ਵੀ ਕਰਦਾ ਸੀ, ਜਦੋਂ ਵੀ ਮੈਂ ਕੋਈ ਧਰਨਾ ਮੁਜ਼ਾਹਰਾ ਜੋ ਲੋਕਾਂ ਦੇ ਮਤਲਬ ਹੱਕ ਲਈ ਲੱਗਦਾ ਸੀਗਾ, ਤਾਂ ਮੈਂ ਸਭ ਤੋਂ ਪਹਿਲਾਂ ਮੈਂ ਅੱਗੇ ਖੜ੍ਹਦਾ ਸੀਗਾ ਜਥੇਬੰਦੀਆਂ ਨਾਲ ਲੱਗ ਕੇ ਉਹ।
ਵਧੀਆ। ਠੀਕ ਹੈ, ਬਿਲਕੁਲ।
ਅਤੇ ਹੌਲੀ ਹੌਲੀ ਵੀ ਸ਼ੁਰੂਆਤ ਚੱਲਦੀ ਰਹੀ ਤਾਂ ਬਹੁਤ ਹੀ ਵਧੀਆ ਰਿਸਪੋਂਸ ਮਿਲਿਆ ਅਤੇ ਲੋਕਾਂ ਦਾ ਮਤਲਬ ਸਮਰਥਨ ਮਿਲਣ ਲੱਗ ਗਿਆ, ਤਾਂ ਮੈਨੂੰ ਵੀ ਹੌਸਲਾ ਹੋ ਗਿਆ। ਅਤੇ ਬਸ ਉਹ ਤੋਂ ਬਾਅਦ ਤਾਂ ਮੁੜ ਕੇ ਵੀ ਪਿੱਛੇ ਦੇਖੇ ਮੁੜ ਕੇ ਕੀ ਬਣਿਆ ਕੀ ਨਹੀਂ ਹੈ।
ਤੇ ਗੱਲ ਕਰਦੇ ਹਾਂ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਮਤਲਬ ਵਧੀਆ ਕੰਮ ਕਰ ਰਹੀ ਹੈ ਦਿੱਲੀ ਦੇ ਵਿੱਚ, ਤੇ ਜਿਵੇਂ ਤੁਸੀਂ ਦੱਸਿਆ ਵੀ ਬਹੁਤ ਚੰਗੀ ਸ਼ੁਰੂਆਤ ਹੋਈ ਤੁਹਾਡੀ, ਬਹੁਤ ਚੰਗਾ ਇਹ ਸਫ਼ਰ ਨਿਕਲਿਆ। ਤੇ ਅ, ਅਹੁਦੇ ਦੀ ਗੱਲ ਕਰਦੇ ਹਾਂ ਤਾਂ ਤੁਹਾਡੇ ਕੋਲੇ ਅਹੁਦਾ ਕੀ ਰਿਹਾ ਪਾਰਟੀ ਦਾ?
ਸਰ ਅਸਲ ਵੈਸੇ ਮੈਂ ਮੰਨਦਾ ਨਹੀਂ ਉੱਦਾਂ ਹੀ ਗੱਲ, ਮੈਂ ਤਾਂ ਇੱਕ ਵਰਕਰ ਹਾਂ ਪਾਰਟੀ ਦਾ, ਪਰ ਫਿਰ ਵੀ ਜੋ ਮਤਲਬ ਪਾਰਟੀ ਨੂੰ ਸਭ ਤੋਂ ਪਹਿਲਾਂ ਜਿਹੜਾ ਅਹੁਦਾ ਤਾਂ ਸਰਕਲ ਇੰਚਾਰਜ ਦਾ ਅਹੁਦਾ ਸੀ ਮੇਰੇ ਕੋਲੇ।
ਓਕੇ।
ਸਟਾਰਟਿੰਗ ਵਿੱਚ ਅਸੀਂ ਕੰਮ ਕਰਨ ਲੱਗੇ ਸੀ, ਅਸੀਂ ਤੇਰ੍ਹਾਂ ਚੌਦਾਂ ਸਰਕਲ ਇੰਚਾਰਜ ਸੀਗੇ ਵੱਖਰੇ ਵੱਖਰੇ। ਮੇਰੇ ਕੋਲੇ ਭਿੱਖੀ ਵਾਰਡ ਤੇਰ੍ਹਾਂ ਵਾਰਡ ਨੇ, ਉਹ ਮਤਲਬ ਮੈਨੂੰ ਮਿਲੀ ਹੋਈ ਸੀ ਜ਼ਿੰਮੇਵਾਰੀ, ਤੇਰ੍ਹਾਂ ਦੇ ਤੇਰ੍ਹਾਂ ਵਾਰਡ ਦਾ ਮੈਂ ਸਰਕਲ ਇੰਚਾਰਜ ਸੀਗਾ।
ਠੀਕ ਹੈ। ਠੀਕ ਹੈ ਜੀ।
ਤਾਂ ਮੈਂ ਮਤਲਬ ਇਹ ਨਹੀਂ ਸੀਗਾ ਵੀ ਮੈਨੂੰ ਵਾਰਡ ਇਕੱਲੇ ਮੈਂ ਸਰਕਲ ਇੰਚਾਰਜ ਭਿੱਖੀ ਕੰਮ ਕਰਨਾ। ਸਟਾਰਟਿੰਗ ਵੇਲੇ ਮੈਂ ਕੀ ਕੀਤਾ ਸੀ, ਜਿਹੜੇ ਭਿੱਖੀ ਬਲਾਕ ਦੇ ਦਸ ਪੱਚੀ ਬਾਈ ਪਿੰਡ ਪੈਂਦੇ ਨੇ, ਮੈਂ ਉੱਥੇ ਜਾਂਦਾ ਹੁੰਦਾ ਸੀ, ਲੋਕਾਂ ਨੂੰ ਮਿਲਦਾ ਸੀਗਾ ਜਾ ਕੇ, ਲੋਕਾਂ ਨੂੰ ਅਵੇਅਰ ਕਰਦਾ ਸੀ। ਮੈਂ ਸਾਈਕਲ ਲੈ ਕੇ ਜਾਂਦਾ, ਮੈਂ ਉੱਥੇ ਮੈਂ ਸੱਥਾਂ 'ਚ ਮਿਲਦਾ, ਲੋਕਾਂ ਨੂੰ ਸਮਝਾਉਂਦਾ ਵੀ ਮਤਲਬ।
ਸਾਈਕਲ ਲੈ ਕੇ ਤੁਸੀਂ ਇੰਨੀ ਦੂਰ ਦੂਰ ਤੱਕ ਜਿਹੜਾ ਸਫ਼ਰ ਕਰਦੇ ਸੀ?
ਹਾਂਜੀ ਹਾਂਜੀ। ਅਤੇ ਉਸ ਤੋਂ ਬਾਅਦ ਫਿਰ ਮੇਰਾ ਇੱਕ ਮਿੱਤਰ ਮਿਲਿਆ ਮੈਨੂੰ, ਜਿਹਨੂੰ ਵੇਖਿਆ ਵੀ ਦਿੱਕਤ ਆਉਂਦੀ ਹੈ ਇਹਨੂੰ। ਫਿਰ ਮੈਂ ਇਹਨੂੰ ਕਹਿੰਦਾ ਜੇ ਮੈਂ ਦੱਸਿਆ ਕਰ, ਉਹਦੇ ਕੋਲ ਮੋਟਰਸਾਈਕਲ ਸੀਗਾ। ਫਿਰ ਉਹਨੂੰ ਮੈਂ ਮਨਜਿੰਦਰ ਸਿੰਘ ਸੀ ਮੁੰਡਾ, ਹੁਣ ਤਾਂ ਮਤਲਬ ਪ੍ਰੋਫੈਸਰ ਆ ਉਹ ਕਾਲਜ 'ਚ ਲੱਗਿਆ ਹੋਇਆ ਹੈਗਾ, ਅਤੇ ਉਹ ਮੈਨੂੰ ਨਾਲ ਲੈ ਕੇ ਜਾਂਦਾ ਉਹ ਵੀ ਯਾਰ ਤੈਨੂੰ ਦਿੱਕਤ ਆਉਂਦੀ ਤੈਨੂੰ ਮੇਰੇ ਨਾਲ ਚੱਲਿਆ ਕਰ।
ਓਕੇ। ਬਿਲਕੁਲ।
ਫਿਰ ਮੈਂ ਉਹਦਾ ਸਹਾਰਾ ਲੈਣ ਲੱਗ ਗਿਆ। ਫਿਰ ਲੋਕਲ ਜਿਹੜਾ ਸਾਈਕਲ ਭਿੱਖੀ ਪਾਸੇ ਰੱਖ ਲਿਆ ਮੈਂ, ਫਿਰ ਉਹ ਲੋਕਾਂ ਨੂੰ ਦੱਸਦਾ ਜਾ ਕੇ ਮੈਂ, ਤਾਂ ਹੌਲੀ ਹੌਲੀ ਮਤਲਬ ਫਿਰ ਮੈਂ ਮਤਲਬ ਮੈਂਬਰਸ਼ਿਪ ਸ਼ੁਰੂ ਕੀਤੀ। ਮੈਂ ਭਿੱਖੀ ਕੈਂਪ ਲਾਇਆ ਇੱਕ, ਮਤਲਬ ਆਮ ਆਦਮੀ ਪਾਰਟੀ ਨੂੰ ਜੋੜਨ ਦੇ ਲਈ। ਤਾਂ ਉੱਥੇ ਮਤਲਬ ਕੈਂਪ 'ਚ ਦੂਸਰੇ ਪਿੰਡਾਂ ਦੇ ਮੁੰਡੇ ਆਏ, ਲੋਕ ਆਏ, ਉਹਨਾਂ ਨੇ ਮਤਲਬ ਮੇਰਾ ਨੰਬਰ ਲਿਆ ਵੀ ਅਸੀਂ ਜੁੜਨਾ ਚਾਹੁੰਦੇ ਹਾਂ, ਅਤੇ ਮੈਂ ਫਾਰਮ ਭਰੇ ਉਹਨਾਂ ਦੇ, ਅਤੇ ਵਧੀਆ ਮਤਲਬ ਰਿਸਪੋਂਸ ਮਿਲਣ ਲੱਗ ਗਿਆ ਪਿੰਡਾਂ 'ਚ ਵੀ। ਹੌਲੀ ਹੌਲੀ ਸ਼ੁਰੂਆਤ ਕਰਦੇ ਅਤੇ ਸਭ ਤੋਂ ਪਹਿਲੀ ਜਿਹੜੀ ਸ਼ੁਰੂਆਤ ਹੋਈ ਸੀ ਉਹ ਸਰਦੂਲਗੜ੍ਹ ਰੈਲੀ ਸੀ ਭਗਵੰਤ ਮਾਨ ਜੀ ਦੀ।
ਬਿਲਕੁਲ।
ਉੱਥੇ ਘੱਟੋ ਘੱਟ ਸੌ ਮੋਟਰਸਾਈਕਲ ਗਿਆ ਸੀ ਲੈ ਕੇ ਮੈਂ। ਮੇਰੇ ਨਾਲ ਮੇਰੇ ਦੋਸਤ ਨੇ ਮੈਨੂੰ ਫੋਨ ਮਾਰਿਆ ਵੀ ਇਹ ਭਗਵੰਤ ਮਾਨ ਦੀ ਰੈਲੀ ਆ, ਆਮ ਆਦਮੀ ਪਾਰਟੀ ਦੀ ਰੈਲੀ, ਉਹ ਮਤਲਬ ਉਹ ਘੱਟੋ ਘੱਟ ਤੁਸੀਂ ਐਂ ਉੱਥੇ ਪੂਰਾ ਕਾਫਲਾ ਬੰਨ੍ਹ ਕੇ ਇੱਥੋਂ ਸ਼ੁਰੂਆਤ ਉੱਥੋਂ ਹੋਈ ਸੀ। ਉੱਥੋਂ ਇਹਦਾ ਹੌਸਲਾ ਮਿਲਿਆ ਉਹ ਰੈਲੀ ਦੇਖ ਕੇ, ਇੰਨਾ ਜ਼ਿਆਦਾ ਉੱਥੇ ਇਕੱਠ ਸੀਗਾ, ਪਹਿਲੀ ਰੈਲੀ ਸੀ ਮਤਲਬ ਦੋ ਹਜ਼ਾਰ ਸਤਾਰਾਂ 'ਚ।
ਅੱਛਾ, ਠੀਕ ਹੈ।
ਅਤੇ ਉਸ ਤੋਂ ਬਾਅਦ ਤਾਂ ਬਸ ਪਿੱਛੇ ਮੁੜ ਕੇ ਦੇਖਿਆ ਨਹੀਂ ਹੈਗਾ। ਫਿਰ ਸਟਰਕਚਰ ਬਣ ਗਿਆ ਤਾਂ ਸਰਕਲ ਇੰਚਾਰਜ ਬਣ ਗਏ ਨਾ, ਆਪਣੀ ਆਪਣੀ ਡਿਊਟੀਆਂ ਮਿਲ ਗਈਆਂ। ਮੈਂ ਮਤਲਬ ਭਿੱਖੀ ਦਾ ਮੈਨੂੰ ਸਰਕਲ ਇੰਚਾਰਜ ਬਣਾ ਤਾ ਅਤੇ ਫਿਰ ਮੈਂ ਡੋਰ ਟੂ ਡੋਰ ਪਰਿਵਾਰ ਜੋੜੋ ਮੁਹਿੰਮ ਕੀਤੀ। ਮੈਂ ਪਰਿਵਾਰ ਜੋੜੋ, ਮੈਂ ਤੁਹਾਨੂੰ ਦਿਖਾਵਾਂ, ਤੁਸੀਂ ਯਕੀਨ ਨਹੀਂ ਮੰਨਣਾ ਵੀ ਘਰ ਘਰ ਇਕੱਲੇ ਇਕੱਲੇ ਘਰ ਭਿੱਖੀ ਗਿਆ ਹੋਇਆ ਮੈਂ ਸਾਈਕਲ ਲੈ ਕੇ।
ਓਕੇ। ਓਕੇ।
ਇੱਕ ਮੇਰੇ ਨਾਲ ਦੋਸਤ ਮਨਜਿੰਦਰ ਸੀਗਾ ਅਤੇ ਇੱਕ ਪੋਸਟਰ ਮੁਹਿੰਮ ਚੱਲੀ ਹੋਈ ਸੀਗੀ, ਤਾਂ ਪੋਸਟਰ ਲਾਏ, ਮਤਲਬ ਉੱਥੇ ਦਿੱਕਤ ਆਉਂਦੀ, ਮਤਲਬ ਵੇਖੋ ਕੰਧਾਂ 'ਚ ਪੀਣੇ ਸੀਗੇ ਅਤੇ ਇੱਕ ਹੱਥ ਨਾਲ ਤਾਂ ਉਹ ਬਹੁਤ ਔਖੇ ਸੀਗੇ।
ਹੂੰ ਹੂੰ
ਤਾਂ ਮੈਂ ਫਿਰ ਮੈਂ ਕੁਛ ਤਾਂ ਮੈਂ ਆਪ ਲਾਏ ਇਕੱਲੇ ਨੇ, ਮੈਨੂੰ ਬੜੀ ਦਿੱਕਤ ਆਉਂਦੀ ਪਹਿਲਾਂ ਉਹ 'ਤੇ ਮਾਵਾ ਲਾਉਣਾ, ਫਿਰ ਇੱਕ ਗਾਹਾਂ ਪੋਸਟਰ ਨੂੰ ਚਿਪਕਾਉਣਾ ਕੰਧ 'ਤੇ, ਬੜਾ ਔਖਾ ਸੀਗਾ।
ਓਕੇ, ਬਹੁਤ ਔਖਾ ਕੰਮ ਹੈ।
ਫਿਰ ਮੈਂ ਕੀ ਕਰਦਾ, ਕੁਛ ਤਾਂ ਮੇਰੇ ਸਟੂਡੈਂਟ ਸੀਗੇ ਸਕੂਲ ਦੇ, ਮੈਂ ਉਹਨਾਂ ਨੂੰ ਮਤਲਬ ਕਹਿੰਦਾ ਵੀ ਬੇਟੇ ਹਾਂ ਤੁਸੀਂ ਐਂ ਕਰੋ, ਮੇਰੇ ਪੋਸਟਰ ਲਵਾਓ, ਤਾਂ ਉਹ ਪੋਸਟਰ ਲਵਾਉਂਦੇ।
ਓਕੇ, ਨਾਲ ਜੋੜਿਆ ਤੁਸੀਂ।
ਕੁਛ ਮੇਰੇ ਸਾਥੀ ਜਿਹੇ ਮਨਜਿੰਦਰ ਸਿੰਘ ਸੀਗੇ, ਇੱਕ ਮੁੰਡਾ ਰਘਵੀਰ ਹੈ, ਮਤਲਬ ਉਹਨੇ ਮੇਰਾ ਬਹੁਤ ਸਾਥ ਦਿੱਤਾ। ਜਦੋਂ ਕਹਿੰਦਾ ਵੀਰੇ ਮੈਂ ਤੋਂ ਮੈਂ ਪੋਸਟਰ ਨਹੀਂ ਲੱਗਦੇ, ਉਹ ਕਹਿੰਦਾ ਕੋਈ ਗੱਲ ਨਹੀਂ। ਫਿਰ ਅਸੀਂ ਰਾਤ ਨੂੰ ਮਤਲਬ ਪੋਸਟਰ ਲਾਉਂਦੇ ਸੀ, ਇਕੱਲੀ ਇਕੱਲੀ ਦੀਵਾਰ 'ਤੇ ਪੋਸਟਰ ਲਾਏ ਫਿਰ ਮੈਨੇ ਉਹ।
ਇਹ ਇਹਨਾਂ ਦੀ ਮਿਹਨਤ ਹੈ ਜੋ ਮਿਹਨਤ ਸਦਕਾ ਇਹ ਇੱਥੋਂ ਤੱਕ ਪਹੁੰਚੇ ਨੇ। ਪਾਰਟੀ ਦੇ ਸਫ਼ਰ ਇਹਨਾਂ ਨੇ ਜੋ ਸ਼ੁਰੂ ਕੀਤਾ ਸੀ, ਇੱਥੋਂ ਤੱਕ ਲੈ ਕੇ ਆਏ ਨੇ। ਇਹ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ ਜੋ ਇਹਨਾਂ ਨੇ ਸਾਈਕਲ ਦੇ ਉੱਪਰ ਜਿਹੜਾ ਹੈ ਉਹ ਪ੍ਰਚਾਰ ਕੀਤਾ ਅਤੇ ਇੰਨੀ ਦੂਰ ਦੂਰ ਪਿੰਡਾਂ ਤੱਕ ਸਾਈਕਲ ਦੇ ਉੱਪਰ ਜਾਣਾ। ਅੱਜ ਦੀ ਜੇ ਆਪਾਂ ਗੱਲ ਕਰੀਏ, ਅੱਜ ਦੇ ਜਨਰੇਸ਼ਨ ਦੀ ਜੇ ਆਪਾਂ ਗੱਲ ਕਰੀਏ, ਤਾਂ ਸਾਈਕਲ ਚਲਾ ਕੇ ਬਹੁਤ ਘੱਟ ਲੋਕ ਰਾਜੀ ਨੇ। ਫਿਟਨੈਸ ਨੂੰ ਲੈ ਕੇ ਲੋਕ ਸਾਈਕਲ ਜ਼ਰੂਰ ਚਲਾਉਂਦੇ ਨੇ, ਪਰ ਜੇ ਕਿਸੇ ਨੂੰ ਆਪਾਂ ਇਹ ਕਹੀਏ ਵੀ ਪ੍ਰਚਾਰ ਜਦੋਂ ਸਾਈਕਲ ਦੇ ਉੱਪਰ ਜਾ ਕੇ ਕਰਨਾ ਪਵੇ ਤਾਂ ਉਹ ਪਾਰਟੀ ਦੇ ਵਰਕਰਾਂ ਲਈ ਬਹੁਤ ਔਖਾ ਹੋ ਜਾਂਦਾ। ਪਰ ਵਰਿੰਦਰ ਜੀ ਨੇ ਹਿੰਮਤ ਜਿਹੜੀ ਹੈ ਬਹੁਤ ਜ਼ਿਆਦਾ ਜੁਟਾਈ ਅਤੇ ਪਾਰਟੀ ਨੂੰ ਜਿਹੜਾ ਇੱਕ ਵਧੀਆ ਪ੍ਰਚਾਰਕ ਬਣੇ ਅਤੇ ਹੁਣ ਵੀ ਇਹ ਪਾਰਟੀ ਲਈ ਕੰਮ ਕਰ ਰਹੇ ਨੇ ਲਗਾਤਾਰ। ਅਤੇ ਪਾਰਟੀ ਨੇ ਹੁਣ ਮਤਲਬ ਕੀ ਹਾਲੇ ਤੱਕ ਜਿਹੜੇ ਡਿਸਾਈਡ ਹੋਏ ਨੇ, ਕੁਝ ਪਤਾ ਲੱਗਿਆ ਜੀ ਪਾਰਟੀ ਦੇ ਜਿਹੜੇ ਅਹੁਦਿਆਂ ਦਾ?
ਨਹੀਂ ਸਰ, ਸਾਈਜ਼ ਵੇਖੋ, ਪਹਿਲਾਂ ਤਾਂ ਅਸੀਂ ਮਤਲਬ ਢਾਂਚਾ ਸੀ ਸਾਰਾ ਭੰਗ ਚੁੱਕਿਆ। ਮੈਂ ਮਤਲਬ ਜਿਹੜੇ ਜਨਰਲ ਸੈਕਟਰੀ ਦੀ ਸੇਵਾ ਨਿਭਾ ਰਿਹਾ ਸੀਗਾ।
ਹੂੰ
ਹੁਣ ਤਾਂ ਪ੍ਰੋਪਰਲੀ ਢਾਂਚਾ ਜਿਹੜਾ ਨਵਾਂ ਬਣ ਰਿਹਾ ਹੈਗਾ ਅਤੇ ਬਹੁਤ ਹੀ ਜਲਦੀ ਮਤਲਬ ਜਿਹੜਾ ਢਾਂਚਾ ਵਧੀਆ ਨਵਾਂ ਬਣ ਕੇ ਤਿਆਰ ਹੋ ਜਾਣਾ ਗਾ। ਬਹੁਤ ਰਿਸਪੋਂਸੀਬਿਲਟੀਆਂ ਹੋਰ ਵੱਧ ਜਾਣੀਆਂ ਨੇ ਅਤੇ ਉਹ ਬਸ ਵੇਖੋ ਕਦੋਂ ਹਫ਼ਤੇ ਦਸ ਦਿਨਾਂ ਤੱਕ ਉਹ ਆਪਦੀ ਨਵੀਂ ਜਿਹੜੀ ਹੈਗੀ ਡਿਊਟੀ ਸਾਨੂੰ ਮਿਲ ਜਾਣੀ। ਹੁਣ ਦੁਬਾਰਾ ਜਿਹੜੀ ਡਿਊਟੀ ਮਿਲੀ ਉਹ ਸਾਨੂੰ ਉਹ ਹੈਗੀ ਆਕਸੀਮੀਟਰ ਮਿੱਤਰ।
ਆਕਸੀਮੀਟਰ ਦੀ
ਹਾਂ, ਇਹ ਜੀ ਆਕਸੀਮੀਟਰ ਉਹ ਜਿਹੜੀ ਜਾਂਚ ਕਰਨੀ ਆਪਾਂ ਆਕਸੀਜਨ ਦੀ।
ਜਰਾ ਦਿਖਾਓ, ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ।
ਹਾਂਜੀ ਹਾਂਜੀ ਹਾਂ
ਇਹ ਜਿਹੜੇ ਆਕਸੀਮੀਟਰ ਦੀ ਗੱਲ ਕਰਦੇ ਆ, ਇਹ ਇਹ ਇਸ ਤਰ੍ਹਾਂ ਦੇ ਆਕਸੀਮੀਟਰ ਸਾਰੇ ਪਿੰਡਾਂ ਦੇ ਵਿੱਚ ਇਹ ਮਤਲਬ ਡਿਸਟਰੀਬਿਊਟ ਜਿਹੜੇ ਕੀਤੇ ਜਾਣਗੇ ਵਲੰਟੀਅਰ ਤੁਹਾਡੇ?
ਹਾਂਜੀ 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 ਇਹ ਮਤਲਬ ਹਾਂਜੀ ਹਾਂਜੀ ਬਿਲਕੁਲ, ਮਤਲਬ ਇਹ ਟੀਮ ਬਣਾਈ ਹੋਈ ਹੈ ਵੀ ਹਾਂਜੀ, ਦਸ ਦਸ ਪਿੰਡ ਇੱਕ ਬਹੁਤ ਦਿੱਤੇ ਹੋਏ ਨੇ, ਕੋਆਰਡੀਨੇਟਰ ਉੱਪਰ ਲਾਏ ਉਹਨਾਂ ਦੇ ਚੈੱਕ ਕਰਨ ਵਾਸਤੇ।
ਓਕੇ। ਅਤੇ ਵੀ ਮਤਲਬ ਇਹ ਦਿੱਲੀ ਦੇ ਵਿੱਚ ਤਾਂ ਦੇਖੋ, ਜੇ ਗੱਲ ਕਰਦੇ ਹਾਂ ਕੰਮਾਂ ਨੂੰ ਲੈ ਕੇ ਤਾਂ ਸਕੂ ਸਮਾਰਟ ਸਕੂਲਾਂ ਦੀ ਹੈ ਨਾ, ਸਮਾਰਟ ਸਕੂਲਾਂ ਦੇ ਲਈ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੇ ਕੇਜਰੀਵਾਲ ਜੀ ਅਤੇ ਬਹੁਤ ਵਧੀਆ ਕੰਮ ਜਿਹੜਾ ਉਹਨਾਂ ਦਾ ਦੇਖਿਆ ਗਿਆ, ਬਾਹਰ ਵਿਦੇਸ਼ਾਂ ਤੱਕ ਉਹਨਾਂ ਦੇ ਸਮਾਰਟ ਸਕੂਲਾਂ ਦੀ ਵੀ ਚਰਚਾ ਹੈ।
ਜੀ ਜੀ
ਅਤੇ ਇਹ ਜਿਹੜਾ ਮਾਡਲ ਹੈ, ਇਸ ਤੋਂ ਇਲਾਵਾ ਪੰਜਾਬ ਦੇ ਲਈ ਕੇਜਰੀਵਾਲ ਸਰਕਾਰ ਵੱਲੋਂ ਕੀ ਕੀ ਮਾਡਲ ਜਿਹੜੇ ਆ ਉਹ ਭੇਜੇ ਜਾਣਗੇ?
ਜੀ। ਦੇਖੋ ਸਰ, ਜਿਸ ਤਰ੍ਹਾਂ ਤੁਸੀਂ ਮਤਲਬ ਦੇਖਦੇ ਹੋ, ਸਭ ਤੋਂ ਪਹਿਲਾਂ ਤਾਂ ਆਪਣੀ ਮੇਨ ਜਿਹੜੀਆਂ ਲੋੜਾਂ ਨੇ ਇਨਸਾਨ ਦੀ, ਇੱਕ ਤਾਂ ਸਿੱਖਿਆ ਹੋ ਗਈ, ਦੇਖੋ ਪੜ੍ਹਾਈ ਜ਼ਰੂਰੀ ਹੈ ਨਾ ਜੀ, ਸਿਹਤ ਜ਼ਰੂਰੀ ਹੋ ਗਈ ਜੀ, ਬਿਜਲੀ ਪਾਣੀ ਹੋ ਗਈ ਅਤੇ ਪੜ੍ਹਾਈ, ਇਹ ਚੀਜ਼ਾਂ ਮੇਨ ਆਪਣੀਆਂ ਇੱਕ ਆਮ ਇਨਸਾਨ ਦੇ ਲਈ।
ਬਿਲਕੁਲ
ਤਾਂ ਉਹਨਾਂ ਨੇ ਫੋਕਸ ਇਹ ਗੱਲ 'ਤੇ ਕੀਤਾ ਵੀ ਪੜ੍ਹਾਈ ਲਾਜ਼ਮੀ ਹੈ, ਤਾਂ ਪੜ੍ਹਾਈ ਦਾ ਤੁਸੀਂ ਪੱਧਰ ਇੰਨਾ ਵਧੀਆ ਬਣਾ ਦੋਗੇ, ਮਤਲਬ ਜਿਹੜੇ ਪ੍ਰਾਈਵੇਟ ਸਕੂਲ 'ਚ ਵੇਖੋ ਕਿੰਨੀ ਲੁੱਟ ਹੋ ਰਹੀ ਹੈ। ਹੁਣ ਤੁਸੀਂ ਦੇਖੋ ਲੋਕਡਾਊਨ 'ਚ ਵੀ ਲੋਕ ਫੀਸਾਂ ਭਰਾਈਆਂ ਪ੍ਰਾਈਵੇਟ ਸਕੂਲਾਂ ਨੇ। ਫਿਰ ਦਿੱਲੀ ਹੈ ਜਾਂ ਸੂਬਾ ਜਿੱਥੇ ਸਰਕਾਰ ਨੇ ਰੋਕ ਲਾਈ ਹੋਈ ਹੈ, ਅਤੇ ਸਾਡੇ ਪੰਜਾਬ 'ਚ ਐਂ ਦੇਖੋ ਹਰ ਇੱਕ ਬੱਚਾ ਘਰ ਬੈਠਾ ਗਾ, ਉਹਦੀ ਫੀਸ ਵੀ ਲਈ ਗਈ ਹੈ। ਤਾਂ ਸਭ ਤੋਂ ਪਹਿਲਾਂ ਮੇਨ ਸਾਡਾ ਸਿੱਖਿਆ ਦੇ ਉੱਤੇ ਨਿਰਭਰ ਹੈ।
ਬਿਲਕੁਲ।
ਅਸੀਂ ਸਿੱਖਿਆ ਮਤਲਬ ਹਰ ਇੱਕ ਨੂੰ ਦੇਣਾ ਚਾਹੁੰਦੇ ਵੀ ਵਧੀਆ, ਜੇ ਵੇਖੋ ਗਿਆਨ ਹੋਊਗਾ ਤਾਂ ਅਸੀਂ ਨੈਚੁਰਲੀ ਆਪਣੇ ਆਪ ਨੂੰ ਸਵਾਰ ਸਕਦੇ ਹਾਂ।
ਹੂੰ ਬਿਲਕੁਲ
ਦੂਜੀ ਸਿਹਤ, ਸਭ ਤੋਂ ਮਾੜੀ ਹਾਲਤ ਸਾਡੀ ਸਿਹਤ ਦੀ ਆ। ਜੇ ਸਾਡੀ ਸਿਹਤ ਬਾਰੇ ਅਵੇਅਰ ਹੋਵਾਂਗੇ, ਉਹ ਦੇਖੋ ਲੱਖਾਂ ਰੁਪਈਆ ਸਾਡਾ ਮਤਲਬ ਹਸਪਤਾਲਾਂ 'ਚ ਲੱਗ ਜਾਂਦਾ ਗਾ, ਫਿਰ ਵੀ ਸਾਡਾ ਸਹੀ ਇਲਾਜ ਨਹੀਂ ਹੁੰਦਾ ਗਾ। ਤਾਂ ਦਿੱਲੀ ਵਿੱਚ ਕੇਜਰੀਵਾਲ ਸਰਕਾਰ ਨੇ ਸਾਬਤ ਕਰ ਦਿੱਤਾ ਵੀ ਦੇਖੋ ਵੀ ਸਭ ਤੋਂ ਘੱਟ ਜਿਹੜੇ ਫੀਸਾਂ ਨੇ ਤਾਂ ਉਹ ਦਿੱਲੀ ਸਰਕਾਰ ਦੀਆਂ ਨੇ, ਸਭ ਤੋਂ ਮਤਲਬ ਫਰੀ, ਸਾਰਾ ਕੁਝ ਫਰੀ ਆ, ਪੈਸੇ ਤਾਂ ਉੱਥੇ ਹੈ ਹੀ ਨਹੀਂ ਗੇ। ਤਾਂ ਹਰ ਇੱਕ ਦੇ ਜਿਹੜੇ ਮਤਲਬ ਇਲਾਜ ਨੇ ਜਾਂ ਜਿਹੜੇ ਟੈਸਟ ਵਗੈਰਾ ਸਾਰੇ ਫਰੀ ਨੇ।
ਬਿਲਕੁਲ।
ਤਾਂ ਦੂਜਾ ਜਿਹੜਾ ਮਾਡਲ ਆ ਉਹ ਸਿਹਤ ਸਹੂਲਤ ਆ। ਤੀਜਾ ਦੇਖੋ ਬਿਜਲੀ ਆ, ਸਭ ਤੋਂ ਵੱਧ ਮਹਿੰਗੀ ਪੰਜਾਬ 'ਚ ਹੈ। ਦਿੱਲੀ 'ਚ ਇਸ ਟਾਈਮ ਤੁਸੀਂ, ਮੈਂ ਜਦੋਂ ਹੁਣ ਇਲੈਕਸ਼ਨ ਉਸੇ ਕੈਂਪੇਨ 'ਤੇ ਗਏ ਸੀ ਉੱਥੇ, ਮੈਂ ਮਤਲਬ ਚੌਧਰੀ ਸਹੀ ਰਾਮ ਜੀ ਸੀਗੇ, ਉਹਨਾਂ ਸੀ ਕੈਂਪੇਨ 'ਚ ਗਏ ਸੀ ਉੱਥੇ, ਤਾਂ ਉੱਥੇ ਦੇਖਿਆ ਜਾ ਕੇ ਲੋਕ ਕਹਿੰਦੇ ਸਾਨੂੰ ਬਿੱਲ ਹੀ ਨਹੀਂ ਆਉਂਦਾ, ਜ਼ੀਰੋ ਪਰਸੈਂਟ ਬਿੱਲ ਆ। ਇੱਥੇ ਤੁਸੀਂ ਐਂ ਦੇਖੋ ਵੀ ਅੱਜ ਮੈਂ ਹੁਣ ਹੁਣ ਜਿਹੜੇ ਬਿੱਲ ਆਏ ਨੇ ਘੱਟੋ ਘੱਟ ਪੰਜ ਛੇ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਜਿਹੜੇ ਮਤਲਬ ਐਸਸੀ ਪਰਿਵਾਰ ਉਹਨਾਂ ਨੂੰ ਬਿੱਲ ਆਏ ਹੋਏ ਨੇ। ਤਾਂ ਦੂਜਾ ਮਤਲਬ ਮਾਡਲ ਇਹ ਸੀਗਾ ਵੀ ਇੱਥੋਂ ਜਿਹੜੀ ਬਿਜਲੀ ਪਾਣੀ ਸਸਤਾ ਮਿਲੇ ਲੋਕਾਂ ਨੂੰ, ਕੋਈ ਮੇਨ ਲੋੜਾਂ ਨਹੀਂ ਸਾਰੀਆਂ ਇਹ।
ਬਿਲਕੁਲ ਬਿਲਕੁਲ।
ਅਸਲ ਸਭ ਤੋਂ ਵੱਡੀ ਗੱਲ ਤਾਂ ਵੀ ਦੇਖੋ ਸੱਤਰ ਸਾਲਾਂ ਦੇ ਜਿਹੜੇ ਕਰਾ ਕਾਰਪੋਰੇਟ ਘਰਾਣੇ ਜਿਹੜੇ ਸਰਕਾਰਾਂ ਚਲਾ ਰਹੇ ਆ, ਅਡਾਨੀ ਅੰਬਾਨੀ ਵਗੈਰਾ, ਇਹਨਾਂ ਨੂੰ ਮਤਲਬ ਖਤਮ ਕਰਨਾ, ਇੱਕ ਆਮ ਲੋਕਾਂ ਦੀ ਸਰਕਾਰ ਲੈ ਕੇ ਆਉਣਾ ਜਾਂ ਜਿਸ ਵਿੱਚ ਆਮ ਲੋਕ ਰਾਜ ਕਰਨ। ਹੁਣ ਦੇਖੋ ਵੀ ਕੇਜਰੀਵਾਲ ਵੀ ਤੁਸੀਂ ਦੇਖਿਆ ਹੋਣਾ ਵੀ ਉੱਥੇ ਸਿਸਟਮ ਕੀ ਆ, ਬਹੁਤ ਹੀ ਵਧੀਆ ਸਿਸਟਮ ਆ ਉੱਥੇ। ਇੱਦਾਂ ਹੀ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ ਮਿਲ ਨਹੀਂ ਸਕਦੇ। ਦੇਖੋ ਹੁਣ ਲੋਕਡਾਊਨ ਦੇਖੋ ਆਪਣੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਿਸੇ ਨੂੰ ਨਹੀਂ ਮਿਲੇਗੇ, ਤਾਂ ਦਿੱਲੀ 'ਚੋਂ ਸਾਡੇ ਮੰਤਰੀ ਆਏ ਫਿਰਦੇ ਨੇ, ਹਰ ਇੱਕ ਦੇ ਘਰ ਘਰ ਗਏ ਨੇ। ਤਾਂ ਅਸੀਂ ਇੱਕ ਸਾਫ਼ ਸੁਥਰੀ ਸਰਕਾਰ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਜਿਹੜੇ ਲੋਕਾਂ ਦੀ ਹੋਵੇ, ਲੋਕਾਂ ਵਿੱਚ ਵਿਚਰਦੇ। ਹੁਣ ਸਾਡੇ ਮਾਨ ਸਾਹਿਬ ਨੇ ਦੇਖੋ ਲੋਕਡਾਊਨ 'ਚ ਮਾਨ ਸਾਹਿਬ ਇੱਕ ਦਿਨ ਘਰੇ ਨਹੀਂ ਬੈਠੇਗੇ, ਹਰ ਇੱਕ ਦੀ ਸਮੱਸਿਆ ਸੁਣੀ ਉਹਨਾਂ ਨੇ।
ਬਿਲਕੁਲ
ਵੇਖੋ ਸਾਰੇ ਮੰਤਰੀ ਨੇ ਦੂਜੇ ਸਰਕਾਰਾਂ ਦੇ ਘਰ ਬੈਠੇ ਡਰਦੇ ਮਾਰੇ ਕਰੋਨਾ ਤੋਂ, ਪਰ ਸਾਡੇ ਹੀ ਮਤਲਬ ਆਮ ਆਦਮੀ ਪਾਰਟੀ ਦੇ ਐਮ ਐਲ ਏਜ਼ ਅਤੇ ਸਾਡੇ ਜਿਹੜੇ ਵਰਕਰ ਨੇ ਉਹ ਘਰ ਘਰ ਗਏ ਹੋਏ ਨੇ, ਲੋਕਾਂ ਦੀ ਸੇਵਾ ਕਰ ਰਹੇ ਆ। ਹੁਣ ਆਕਸੀਮੀਟਰ ਦੇਖੋ, ਇਹ ਵੀ ਇੱਕ ਸੇਵਾ ਹੀ ਆ, ਫਰੀ ਆਫ ਕਾਸਟ ਕਰ ਰਹੇ ਹਾਂ ਅਸੀਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਬਿਲਕੁਲ
ਤਾਂ ਸਾਡਾ ਮਕਸਦ ਇਹ ਆ, ਮਾਡਲ ਸਾਡਾ ਦਿੱਲੀ ਦਾ ਲੈ ਕੇ ਅਸੀਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਮਤਲਬ ਸੱਤਰ ਸਾਲਾਂ ਦੀ ਰਾਜਨੀਤੀ 'ਚ ਕੀ ਕੀ ਨਹੀਂ ਹੋਇਆ ਅਤੇ ਕੀ ਹੋ ਰਿਹਾ ਹੁਣ।
ਬਿਲਕੁਲ
ਜੇ ਬੰਦੇ ਨੀਤ ਸਾਫ਼ ਹੋਵੇ ਤਾਂ ਸਭ ਕੁਛ ਹੋ ਸਕਦਾ ਪਰਮ ਜੀ।
ਬਿਲਕੁਲ। ਇਹ ਤਾਂ ਇਹਨਾਂ ਨੇ ਜਾਣਕਾਰੀ ਦਿੱਤੀ ਪਾਰਟੀ ਬਾਰੇ, ਪਾਰਟੀ ਦੇ ਆਪਦੇ ਸਫ਼ਰ ਬਾਰੇ। ਦੇਖੋ, ਇੱਕ ਹੈਂਡੀਕੈਪਟ ਪਰਸਨ ਲਈ ਪਾਰਟੀ ਦਾ ਪ੍ਰਚਾਰ ਕਰਨਾ, ਪਾਰਟੀ ਦਾ ਵਰਕਰ ਬਣਨਾ, ਅਹੁਦਾ ਲੈਣਾ ਅਤੇ ਉਹਦੇ ਲਈ ਜ਼ਿੰਮੇਵਾਰੀ ਜਿਹੜੀ ਅਹੁਦੇ ਦੀ ਬਣ ਜਾਂਦੀ ਹੈ, ਉਹ ਜ਼ਿੰਮੇਵਾਰੀ ਨੂੰ ਨਿਭਾਉਣਾ, ਇਹ ਬਹੁਤ ਵੱਡੀਆਂ ਚੀਜ਼ਾਂ ਨੇ, ਬਹੁਤ ਵੱਡੀਆਂ ਗੱਲਾਂ ਨੇ। ਇਹਨਾਂ ਨੇ ਸਾਰੀਆਂ ਜੋ ਜ਼ਿੰਮੇਵਾਰੀਆਂ ਨੇ ਆਪਣੀਆਂ ਬਖੂਬੀ ਨਿਭਾਈਆਂ। ਅਤੇ ਗੱਲ ਕਰਦੇ ਹਾਂ ਵੀ ਇੱਕ ਹੈਂਡੀਕੈਪਟ ਪਰਸਨ ਅਤੇ ਕਿੰਨੀਆਂ ਲੋੜਾਂ ਬਣ ਜਾਂਦੀਆਂ, ਕਿੰਨੀਆਂ ਮਜਬੂਰੀਆਂ ਹੋ ਜਾਂਦੀਆਂ। ਅਤੇ ਤੁਸੀਂ ਇਹ ਦੱਸੋ ਵੀ ਤੁਸੀਂ ਇਕੱਲੇ ਰਹਿੰਦੇ ਹੋ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਨਹੀਂ ਸਰ, ਮੈਂ ਵੇਖੋ ਹੋ ਗਏ ਮੈਨੂੰ ਛੱਬੀ ਸਤਾਈ ਸਾਲ ਹੋ ਗਏ, ਮੈਂ ਬਿਲਕੁਲ ਇਕੱਲਾ ਰਹਿੰਦਾ ਜੀ ਮੈਂ।
ਓਕੇ,
ਅਤੇ ਸਾਰੇ ਕੰਮ ਮੈਂ ਆਪ ਆਪਦੇ ਕਰਦੇ ਹੱਥ ਨਾਲ, ਰੋਟੀ ਪਾਣੀ ਕੱਪੜੇ ਸਾਰੇ ਮੈਂ ਆਪ ਕਰਦਾ ਜੀ ਮੈਂ।
ਠੀਕ ਹੈ।
ਮੇਰਾ ਮਤਲਬ ਪ੍ਰਾਈਵੇਟ ਸਕੂਲ ਚੱਲਦਾ ਸੀਗਾ, ਹੁਣ ਤੋਂ ਵੇਖੋ ਸਰਕਾਰ ਨੇ ਜਿਵੇਂ ਬੰਦ ਕਰਤਾ। ਮੈਂ ਮੇਰੀ ਇੱਕ ਮੈਂ ਤੁਹਾਨੂੰ ਹੋਰ ਦੱਸ ਰਿਹਾ, ਮੈਂ ਜਿੰਨੇ ਪੈਸੇ ਕਮਾਉਂਦਾ ਸੀਗਾ, ਮੰਨ ਲਓ ਜੇ ਦਸ ਪੰਦਰਾਂ ਹਜ਼ਾਰ ਰੁਪਏ ਕਮਾਉਂਦਾ ਸੀਗਾ, ਤਾਂ ਅੱਧੇ ਮੈਂ ਆਪਣੀ ਪਾਰਟੀ ਪਿੱਛੇ ਰੱਖਦਾ ਸੀਗਾ। ਕੋਈ ਪਿੰਡਾਂ ਜਾਣਾ ਕਰਨਾ, ਖਰਚਾ ਕਰਨਾ ਸੀ, ਹੋਰ ਤਾਂ ਮੈਂ ਕਿਸੇ ਖਰਚਾ ਲੈਂਦਾ ਨਹੀਂ ਸੀਗਾ।
ਬਿਲਕੁਲ
ਤਾਂ ਅੱਧੀ ਕਮਾਈ ਮੇਰੀ ਮੇਰੀ ਪਾਰਟੀ ਦੇ ਵਰਕ ਜਾਂਦੀ ਸੀਗੀ। ਅਤੇ ਇੱਥੇ ਮੈਂ ਖਾਸ ਤੌਰ 'ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੀ ਜਿਹੜੀ ਹੁਣ ਦੀ ਜਿਹੜੀ ਜ਼ਿੰਦਗੀ ਆ ਉਹ ਮੈਂ ਲੇਖੇ ਲਾ ਤੀ ਲੋਕਾਂ ਲਈ, ਪਾਰਟੀ ਲਈ ਮੇਰੀ ਜ਼ਿੰਦਗੀ, ਮੈਂ ਪਾਰਟੀ ਦਾ ਸਿਪਾਹੀ ਹਾਂ।
ਬਿਲਕੁਲ ਬਿਲਕੁਲ
ਮੈਂ ਮਰਨਾ ਵੀ ਪਾਰਟੀ ਲਈ ਹੈ, ਜਿਉਣਾ ਵੀ ਪਾਰਟੀ ਲਈ ਆ। ਹੁਣ ਲੋਕਾਂ ਲਈ ਮੈਂ ਆਪਣਾ ਜਿਹੜੀ ਜ਼ਿੰਦਗੀ ਮੇਰੀ ਬਚੀ ਆ, ਪੰਜ ਸਾਲ ਦਸ ਸਾਲ ਜੋ ਵੀ ਮੇਰੀ ਜ਼ਿੰਦਗੀ ਹੈਗੀ ਆ, ਇਸ ਤੋਂ ਬਾਅਦ ਮੇਰੀ ਉਹ ਪਾਰਟੀ ਲੇਖੇ ਆ, ਮੈਂ ਲੋਕਾਂ ਲੇਖੇ ਆਪਣੀ ਜ਼ਿੰਦਗੀ ਲਾਈ ਆ।
ਬਿਲਕੁਲ
ਅਤੇ ਰਹੀ ਗੱਲ ਮਤਲਬ ਤੁਸੀਂ ਕਹਿੰਦੇ ਦੁਸ਼ਵਾਰੀ, ਮਤਲਬ ਦੇਖੋ ਵੀ ਐਡੇ ਮਹਿੰਗਾਈ ਦੇ ਯੁੱਗ 'ਚ ਦੇਖੋ ਗੱਡੀ ਨਾ ਸਾਧਨ ਨਾ ਹੋਣਾ, ਤਾਂ ਮਤਲਬ ਹੁਣ ਦੇਖੋ ਛੇ ਮਹੀਨੇ ਕਰੋਨਾ ਕਰਕੇ ਸਾਰੇ ਕੰਮ ਬੰਦ ਪਏ ਨੇ, ਫਿਰ ਵੀ ਪਾਰਟੀ ਦਾ ਕੰਮ ਕਰਦੇ ਰਹੇ ਹਾਂ ਜਿੰਨਾ ਕੁ ਜੋਗੇ ਸੀਗੇ।
ਬਿਲਕੁਲ
ਮਤਲਬ ਖਰਚਾ ਪਾਣੀ ਦੀ ਇੰਨੀ ਦਿੱਕਤ ਸੀਗੀ, ਤੂੰ ਯਕੀਨ ਨਹੀਂ ਕਰਨਾ ਵੀ ਕਈ ਵਾਰੀ ਤਾਂ ਇੱਦਾਂ ਸੀਗਾ ਵੀ ਘਰੇ ਪੰਜ ਪੈਸੇ ਨਹੀਂ ਸੀ, ਰਾਤ ਨੂੰ ਭੁੱਖੇ ਟੱਕੇ ਰਹਿ ਕੇ ਵੀ ਟਾਈਮ ਪਾਸ ਕੀਤਾ, ਫਿਰ ਵੀ ਪਾਰਟੀ ਨਾਲ ਖੜ੍ਹੇ ਰਹੇ ਵੀ ਪਾਰਟੀ ਨੂੰ ਜ਼ਰੂਰਤ ਆ, ਪੰਜਾਬ ਨੂੰ ਜ਼ਰੂਰਤ ਆ ਇੱਕ ਇਹੋ ਜਿਹੀ ਪਾਰਟੀ ਦੀ ਜਿਹੜੀ ਕਿ ਲੋਕਾਂ ਨੂੰ ਸਮਝ ਸਕੇ। ਹੁਣ ਦੇਖੋ ਦਿੱਲੀ ਆ, ਦਿੱਲੀ ਸਰਕਾਰ ਨੇ ਲੋਕਡਾਊਨ 'ਚ ਕੀਤਾ ਪੰਜ ਹਜ਼ਾਰ ਰੁਪਈਆ ਹਰ ਮਹੀਨੇ ਜਿਹੜੇ ਹੈਂਡੀਕੈਪਸ ਪਰਸਨ ਨੇ, ਵਿਧਵਾ ਭੈਣਾਂ ਨੇ ਜਾਂ ਬੁਢਾਪਾ ਪੈਨਸ਼ਨ, ਪੰਜ ਹਜ਼ਾਰ ਰੁਪਈਆ ਹਰ ਇੱਕ ਦੇ ਅਕਾਊਂਟ 'ਚ ਪਾਈ ਆ। ਅਤੇ ਪੰਜਾਬ 'ਚ ਕੀ ਸਾਨੂੰ ਸਾਢੇ ਸੱਤ ਸੌ ਰੁਪਈਆ ਪੈਨਸ਼ਨ ਮਿਲਦੀ ਆ।
ਅਤੇ ਸਾਢੇ ਸੱਤ ਸੌ ਰੁਪਏ ਵੀ ਪੈਨਸ਼ਨ ਵੀ ਇਸ ਟਾਈਮ ਸਿਰ ਨਹੀਂ ਮਿਲਦੀ, ਕੀ ਗੁਜ਼ਾਰਾ ਕਰ ਲਾਂਗੇ ਅਸੀਂ? ਉਹ ਦੁਸ਼ਵਾਰੀਆਂ ਮਤਲਬ ਆਉਂਦੇ ਹੋਏ ਵੀ ਮਤਲਬ ਮੈਂ ਹੌਸਲਾ ਨਹੀਂ ਹਾਰਿਆ।
ਬਿਲਕੁਲ।
ਮੈਂ ਮੇਰੇ ਮਨ 'ਚ ਇੱਕ ਦਰਦ ਸੀ ਸਾਡੇ ਪੰਜਾਬ ਲਈ, ਜਿਹੜੀ ਇਹ ਕਾਰਪੋਰੇਟ ਘਰਾਣੇ ਨੇ ਵੱਡੀਆਂ ਜਿਹੜੀਆਂ ਸਰਕਾਰਾਂ ਸੱਤਰ ਸਾਲਾਂ 'ਚ ਸਾਡੇ ਦੇਸ਼ ਨੂੰ ਖਾ ਰਹੀਆਂ ਨੇ। ਹਾਂ, ਪਿੱਛੇ ਤੁਸੀਂ ਦੇਖਿਆ ਜਿਹੜਾ ਆਪਣੇ ਮ- ਮੰਤਰੀ ਸਾਧੂ ਸਿੰਘ ਧਰਮਸੋਤ ਜਿਹੜਾ ਮਤਲਬ ਵਜ਼ੀਫਿਆਂ ਦਾ ਪੈਸਾ ਵੀ ਖਾ ਕੇ ਗਰੀਬਾਂ ਦਾ, ਤਾਂ ਉੱਥੋਂ ਮੈਂ ਲਗਨ ਲੱਗੀ ਹੋਈ ਸੀ ਵੀ ਆਪਾਂ ਇੱਕ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਉਣੀ ਆ।
ਹੂੰ ਹੂੰ
ਤਾਂ ਉਹਦੇ ਵਿੱਚ ਮਨ 'ਚ ਇਹ ਵੀ ਕੋਈ ਪੈਸਾ ਨਹੀਂ, ਕੋਈ ਗੱਲ ਨਹੀਂ, ਜਦੋਂ ਤੱਕ ਆਪਣੇ ਸਾਹ ਚੱਲਦੇ ਨੇ, ਆਪਾਂ ਨੂੰ ਲੋਕਾਂ ਦਾ ਹੌਸਲਾ ਮਿਲਿਆ ਹੋਇਆ, ਉਦੋਂ ਤੱਕ ਆਪਾਂ ਕੰਮ ਕਰਦੇ ਰਹਿਣਾ ਇਹ।
ਬਿਲਕੁਲ। ਇਹ ਨੇ ਜੀ ਵਰਿੰਦਰ ਸੋਨੀ ਜੀ ਭੀਖੀ ਤੋਂ, ਤੇ ਬਹੁਤ ਜ਼ਿਆਦਾ ਜਜ਼ਬਾ ਇਹਨਾਂ ਨੇ ਰੱਖਿਆ ਹੋਇਆ ਮਨ ਦੇ ਵਿੱਚ, ਹੌਸਲਾ ਬਹੁਤ ਜ਼ਿਆਦਾ ਹੈ। ਹੈਂਡੀਕੈਪਡ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹੋਈ ਹੈ ਤੇ ਪ੍ਰਚਾਰ ਵੀ ਜਾਰੀ ਹੈ, ਪਾਰਟੀ ਦਾ ਸਫ਼ਰ ਵੀ ਜਾਰੀ ਹੈ। ਇਹ ਸੀ ਸਾਡੀ ਅੱਜ ਦੀ ਰਿਪੋਰਟ। ਮੈਂ ਪਰਮਦੀਪ ਸਿੰਘ ਮਾਨਸਾ, ਧੰਨਵਾਦ।